ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਸੂਟ ਕਟਿੰਗ ਕਰਨ ਲੱਗੇ ਸੀ। ਇਦਾਂ ਦਾ ਸੂਟ ਆਪਣੇ ਕੋਲ ਆਇਆ ਸੀ, ਇਸ ਤਰ੍ਹਾਂ ਦਾ ਫਲਾਵਰ ਦੇ ਵਿੱਚ ਨੇ, ਇਸ ਤਰ੍ਹਾਂ ਉਹ ਵਾਲਾ ਉੱਪਰ ਤੇ ਇੱਧਰ ਆਪਣੇ ਬਾਜੂ ਨੇ। ਆਪਾਂ ਪਹਿਲਾਂ ਇਹਨਾਂ ਨੂੰ ਅਲੱਗ ਕਰ ਦਈਏ, ਠੀਕ ਹੈ ਜੀ, ਤੇ ਫਿਰ ਆਪਾਂ ਇੱਧਰ ਘੇਰੇ ਦਾ ਕਰਦੇ ਕੱਟਦੇ। ਤੇ ਅੱਜ ਤੁਹਾਨੂੰ ਕਮੀਜ਼ ਦੀ ਤੇ ਸਲਵਾਰ ਦੀ ਕਟਿੰਗ ਦੱਸਾਂਗੇ ਆਪਾਂ, ਕੀ ਇਹਦੇ ਵਿੱਚ ਡਿਜ਼ਾਈਨਿੰਗ ਕਰਦੇ ਹਾਂ ਜਾਂ ਨਾ ਕਰਦੇ ਹਾਂ, ਹਨਾ, ਤੇ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਾਂ। ਤੇ ਲਓ ਜੀ, ਪਹਿਲਾਂ ਆਪਾਂ ਇਹਦੇ ਬਾਜੂ ਜਿਹੜੇ ਕਟਿੰਗ ਕਰਨੇ ਨੇ ਉਹ ਕਰ ਲਈਏ, ਠੀਕ ਹੈ, ਇਹਨਾਂ ਨੂੰ ਅਲੱਗ ਕਰ ਦਈਏ। ਲਓ ਜੀ, ਆਪਾਂ ਬਾਜੂਆਂ ਦੇ ਪੀਸ ਜਿਹੜੇ ਨੇ ਉਹ ਵੱਖਰੇ ਕਰ ਦਿੱਤੇ ਨੇ। ਆਹ ਕਮੀਜ਼ ਦਾ ਬੈਕ ਸਾਈਡ ਦਾ ਪੱਲਾ, ਉਹ ਫਰੰਟ ਸਾਈਡ ਦਾ, ਕਿਉਂਕਿ ਇੱਕ ਤੇ ਸਤਾਰੀ ਜਿਹੀ ਲੱਗੀ ਹੈ। ਤੇ ਇਹਦੇ ਵਿੱਚ ਹੈਗੀ ਕਾਣ। ਕਾਣ ਆਪਾਂ ਤੁਹਾਨੂੰ ਕੱਟਣ ਦਾ ਤਰੀਕਾ ਦੱਸਦੇ ਹਾਂ। ਤੇ ਇਹ ਆਪਾਂ ਤੈਅ ਕਰਕੇ ਤਾਂ ਹੀ ਰੱਖੇ ਨੇ ਵੀ ਤੁਹਾਨੂੰ ਕਾਣ ਦਾ ਦਿਖਾਈਏ ਆਪਾਂ। ਦੇਖੋ, ਇਸ ਪੱਲੇ 'ਚ ਵੀ ਕਾਣ ਸੀਗੀ ਤੇ ਹੁਣ ਇਹ ਦੇਖੋ ਬਿਲਕੁਲ ਸੈੱਟ, ਬਿਲਕੁਲ ਸੈੱਟ ਪਿਆ, ਇਹਦੇ 'ਚ ਕੋਈ ਵਾਲ ਨਹੀਂਗਾ, ਕਿਉਂਕਿ ਕਾਣ ਇੰਨੀ ਕੁ ਇੱਧਰਲੇ ਪਾਸੇ ਵੀ ਹੈ ਤੇ ਉਧਰਲੇ ਪਾਸੇ ਵੀ ਹੈ। ਆਪਾਂ ਇਹਦੇ 'ਚ ਤੇ ਜੇ ਆਪਾਂ ਕਹੀਏ ਵੀ ਇੱਧਰੋਂ ਬਰਾਬਰ ਕਰਕੇ ਰੱਖ ਲੈਂਦੇ ਹਾਂ, ਕਾਣ ਥੱਲੇ ਜਾਵੇ ਜਾਂ ਥੱਲੇ ਆ ਤੇ ਕਾਣ ਉੱਪਰ ਆਵੇ, ਉਹ ਵੇਖੋ ਫਿਰ ਤਾਂ ਆਪਣੇ ਜਿਹੜੇ ਕਮੀਜ਼ ਹੁੰਦੇ ਨੇ ਉਹ ਵਿੰਗੇ ਜਾਣ ਲੱਗ ਜਾਂਦੇ ਨੇ। ਆਹ ਦੇਖੋ, ਆਹ ਆਪਾਂ ਧੱਕੇ ਨਾਲ ਫੜ ਕੇ ਇੱਥੋਂ ਬਰਾਬਰ ਕੀਤਾ ਹੋਇਆ, ਠੀਕ ਹੈ, ਇੱਥੋਂ ਆਪਾਂ ਬਰਾਬਰ ਕੀਤਾ ਤੁਹਾਨੂੰ ਦਿਖਾਉਣ ਵਾਸਤੇ। ਇਹਦੇ 'ਚ ਇੰਨੀ ਕਾਣ ਹੈ, ਇਹਦੇ 'ਚ ਵੀ ਇੰਨੀ ਹੋਈ ਹੈ। ਇਹਦੇ 'ਚ ਦੇਖੋ ਇੱਥੇ ਵਾਲ ਪੈਂਦਾ, ਇਹ 'ਚ ਇੱਥੇ ਵਲ ਪੈਂਦਾ, ਪਤਾ ਲੱਗਦਾ ਵੀ ਇਹ ਕੱਪੜਾ ਵੀ ਧੱਕੇ ਨਾਲ ਉੱਪਰ ਨੂੰ ਖਿੱਚਿਆ ਹੋਇਆ, ਵੈਸੇ ਜਾਂਦਾ ਨਹੀਂ। ਜੇ ਇਹਦੇ ਚੋਂ ਆਪਾਂ ਇਹਦੇ ਤੋਂ ਆਪਾਂ ਐ ਸੈੱਟ ਕਰਕੇ ਰੱਖ ਲਾਂਗੇ ਨਾ ਥੱਲੇ ਨੂੰ, ਵੀ ਜਿੱਥੇ ਕੱਪੜਾ ਸੈੱਟ ਆਉਂਦਾ ਆਪਾਂ ਉੱਥੇ ਕਰਕੇ ਰੱਖਾਂਗੇ, ਤੇ ਫਿਰ ਜਿਹੜੀ ਜਿੰਨੀ ਕੁ ਵੀ ਕਾਣ ਆਪਾਂ ਨੂੰ ਪਤਾ ਲੱਗ ਜੂਗੀ ਵੀ ਇੰਨੀ ਇਹਦੇ ਵਿੱਚ ਕਾਣ ਹੈ। ਤੇ ਜੇ ਉਹ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ, ਠੀਕ ਹੈ, ਇਹਦੇ ਆ ਦੇਖੋ ਸਾਰਾ ਵਲ ਨਿਕਲ ਗਿਆ, ਨਿਕਲ ਗਿਆ, ਹੁਣ ਸੈੱਟ ਪਿਆ, ਆ ਵੀ ਸੈੱਟ ਆ ਵੀ ਸੈੱਟ। ਦੇਖੋ ਹੁਣ ਦੋਨਾਂ ਚ ਕਾਣ ਹੈ, ਇਹਦੇ ਚ ਵੀ ਕਾਣ ਹੈ, ਉੱਪਰ ਆ ਗਈ, ਉਹਦੇ ਚ ਵੀ ਕਾਣ। ਇਹ ਆਪਾਂ ਕਟਿੰਗ ਕਰਕੇ ਸੈੱਟ ਕਰ ਲੈਣਾ, ਕਿਉਂਕਿ ਆਪਾਂ ਹਜੇ ਕਮੀਜ਼ ਦੀ ਲੰਬਾਈ ਲੰਬੂਈ ਨਹੀਂ ਸੀ ਲਾਈ। ਕਮੀਜ਼ ਦੀ ਲੰਬਾਈ ਆਪਾਂ ਇਸੇ ਕਰਕੇ ਨਹੀਂ ਸੀ ਲਾਈ, ਇਹ ਕੱਪੜੇ ਚ ਕਾਣ ਸੀਗੀ ਤੇ ਵੀ ਐ ਨਹੀਂ ਪਤਾ। ਆ ਦੇਖੋ, ਇਧਰਲੇ ਪਾਸੇ ਵੀ ਇੰਨਾ ਵੱਧ ਕੇ, ਉਧਰਲੇ ਪਾਸੇ ਵੀ। ਜੇ ਇਹਨਾਂ ਨਾਲ ਆਪਾਂ ਧੱਕਾ ਕਰਦੇ ਆ ਨਾ, ਧੱਕੇ ਨਾਲ ਉਧਰ ਉਧਰ ਹੀ ਜੋੜ ਲੈਂਦੇ ਆ। ਇਹ ਹੁਣ ਆਪਾਂ ਕਟਿੰਗ ਕਰਕੇ ਸਹੀ ਕਰਾਂਗੇ ਇਹਨੂੰ। ਜੇ ਆਪਾਂ ਧੱਕੇ ਦੇ ਨਾਲ ਜੋੜਦੇ ਆ ਨਾ ਵੀ ਉਧਰਲੀ ਸਾਈਡ ਹੀ, ਤੇ ਫਿਰ ਦੇਖੋ ਆਪਾਂ ਖਿੱਚ ਕੇ ਕਰ ਤਾਂ ਲਾਂਗੇ। ਆ ਦੇਖੋ, ਆ ਕਰ ਲਿਆ। ਆ ਦੇਖੋ, ਕਮੀਜ਼ 'ਚ ਵਲ ਪੈਂਦੇ ਨੇ, ਜੇ ਵਲ ਪੈਂਦੇ ਨੇ ਫਿਰ ਉਹ ਜਦੋਂ ਸਿਲਾਈ ਹੁੰਦੀ ਹੈ ਨਾ ਉਦੋਂ ਨਹੀਂ ਲੋਟ ਆਉਂਦਾ। ਇਹਨੂੰ ਆਪਾਂ ਸੈੱਟ ਕਰਕੇ ਤੇ ਕਾਣ ਕੱਢ ਕੇ ਫਿਰ ਕਟਿੰਗ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ। ਲਓ ਜੀ, ਸਾਰੀ ਕਾਣ ਆਪਾਂ ਉੱਪਰ ਲਿਆ ਕੇ ਕੱਢੀ ਹੈ, ਕਿਉਂਕਿ ਨਿਚਲੇ ਪਾਸੇ ਜੇ ਆਪਾਂ ਲਿਜਾਂਦੇ ਸੀ ਕਾਣ ਤੇ ਆਪਣਾ ਆਹ ਵਾਲਾ ਜਿਹੜਾ ਸਾਰਾ ਬਾਰਡਰ ਖਰਾਬ ਹੁੰਦਾ ਸੀ।
ਕਿਉਂਕਿ ਇਹਨਾਂ ਦੇ ਦੋਨਾਂ ਪਾਸੇ ਆਪਾਂ ਆਹ ਵੀ ਚੀਜ਼ ਜਿਹੜੀ ਆਹ ਬਾਰਡਰ ਹੈ ਇਹ ਵੀ ਮਿਲਾਉਣਾ ਸੀਗਾ, ਆਹ ਬਾਰਡਰ ਵੀ ਆਪਾਂ ਨੂੰ ਮਿਲਾਉਣਾ ਪੈਣਾ ਸੀ, ਜਿਹੜਾ ਆਪਾਂ ਵੇਖੋ ਬਿਲਕੁਲ ਮਿਲਾ ਕੇ ਧਰਿਆ, ਆਹ ਵੀ ਆਪਾਂ ਨੂੰ ਮਿਲਾ ਕੇ ਧਰਨਾ ਪੈਣਾ ਸੀ ਤੇ ਆਹ ਬਾਕਸ ਵੀ ਜਿਹੜੇ ਨੇ ਇਹ ਵੀ ਆਪਾਂ ਨੂੰ ਮਿਲਾ ਕੇ ਧਰਨੇ ਪੈਣੇ ਸੀ। ਹੁਣ ਆਹ ਫੁੱਲਾਂ ਦੇ ਨਾਲ ਫੁੱਲ ਸਾਰੇ ਦੇਖੋ, ਬਾਰਡਰ ਦੇ ਨਾਲ ਬਾਰਡਰ ਸਾਰਾ ਆਪਾਂ ਮਿਲਾ ਕੇ ਫਿਰ ਸਾਰੀ ਕਾਣ ਉੱਪਰ ਆ ਗਈ ਸੀ ਤੇ ਉੱਪਰੋਂ ਆਪਾਂ ਜਿਹੜੀ ਹੈ ਕਾਣ ਕੱਢ ਦਿੱਤੀ ਹੈ ਤੇ ਜਿੰਨੀ ਵੀ ਲੱਥੀ ਸੀ ਆਪਾਂ ਕੱਪੜਾ ਆਹ ਫਾਲਤੂ ਲਾਹ ਕੇ ਕਾਣ ਸਾਰੀ ਉੱਪਰ ਲਿਆ ਕੇ ਕੱਢ ਕੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਹੁਣ ਆਪਾਂ ਨੂੰ ਕੋਈ ਔਖਾ ਨਹੀਂ ਹੋਏਗਾ। ਤੇ ਕਰ ਚਲੋ ਜੀ ਕਰਦੇ ਹਾਂ ਕਟਿੰਗ। ਹਾਂਜੀ ਲਓ ਜੀ, ਆਪਾਂ ਡੱਬੇ ਸਾਰੇ ਮਿਲਾ ਕੇ ਧਰ ਲਏ ਨੇ। ਆਹ ਵਾਲੇ ਬਾਰਡਰ ਸਾਰੇ ਆਪਾਂ ਆਪਸ ਵਿੱਚ ਮਿਲਾ ਕੇ ਧਰ ਕੇ ਉੱਪਰ ਕਾਣ ਕੱਢ ਕੇ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਵੀ ਪਤਲਾ ਮੇਚਾ ਹੀ ਹੈ, ਇਹਦਾ ਵੀ ਆਪਾਂ ਛੇ ਰੱਖਣਾ। ਫਿਰ ਜੇ ਆਪਾਂ ਜ਼ਿਆਦਾ ਤੀਰਾ ਰੱਖਦੇ ਹਾਂ ਤਾਂ ਪਤਲੇ ਬੰਦੇ ਦਾ ਨਾ ਮੋਢਾ ਡਿੱਗਦਾ ਹੈਗਾ। ਇੱਥੋਂ ਆਪਾਂ ਸੱਤ ਦਾ ਹੀ ਨਿਸ਼ਾਨ ਲਾਵਾਂਗੇ, ਕਿਉਂਕਿ ਜਿਹੜਾ ਹੁੰਦਾ ਆ ਛਾਤੀ ਦਾ, ਉਹ ਛਾਤੀ ਦੇ ਹਿਸਾਬ ਨਾਲ ਨਾ ਜਦੋਂ ਆਪਾਂ ਲਾਉਂਦੇ ਆ ਉਦੋਂ ਆਪਣਾ ਮੋਢਾ ਉਨਾ ਹੀ ਛੋਟਾ ਰਹਿ ਜਾਂਦਾ। ਇਹ ਆਪਾਂ ਕਈ ਵੀਡੀਓ ਦੇ ਵਿੱਚ ਆਪਾਂ ਦੱਸ ਚੁੱਕੇ ਹਾਂ ਮੋਢੇ ਦੀ ਕਟਾਈ ਬਾਰੇ। ਤੇ ਚਲੋ ਜਿਵੇਂ ਜਿਵੇਂ ਆਪਣੇ ਕੋਲ ਸੂਟ ਆਉਂਦੇ ਨੇ ਆਪਾਂ ਉਵੇਂ ਉਵੇਂ ਤੁਹਾਨੂੰ ਦੱਸਦੇ ਹਾਂ। ਇਹਨਾਂ ਦਾ ਵੀ ਸਾਢੇ ਸਤਾਰਾਂ ਹੈ ਤੇ ਆਪਾਂ ਰੱਖਾਂਗੇ ਇੱਕ ਇੰਚ ਵੱਧ, ਇੱਕ ਇੰਚ ਆਪਾਂ ਤਾਂ ਵੱਧ ਰੱਖਦੇ ਹਾਂ ਇੱਥੋਂ ਛਾਤੀ ਵੀ ਇੱਕ ਇੰਚ ਤਾਂ ਵੱਧ ਰੱਖੀ ਦੀ ਹੈ। ਫਿਰ ਜਿਹੜਾ ਪਲੇਟ ਦੇ ਵਿੱਚ ਆ ਜਾਂਦਾ ਨਾ ਕੱਪੜਾ, ਜਿਹੜਾ ਉਹ ਸਾਈਡ ਵਾਲਾ ਪਲੇਟ ਪੈਂਦਾ ਨਾ, ਉਹਦੇ 'ਚ ਜਿਹੜਾ ਕੱਪੜਾ ਆ ਜਾਂਦਾ ਫਿਰ ਉਹ ਆਪਾਂ ਇੱਥੋਂ ਤਾਂ ਕਰ ਲਈਦਾ। ਠੀਕ ਹੈ ਜੀ, ਇਹ ਸੱਤ ਤੇ ਆਪਾਂ ਨਿਸ਼ਾਨ ਲਾਉਣਾ ਤੇ ਹਿੱਪ ਦਾ ਆਪਾਂ ਲਾਉਣਾ ਆ ਸਾਢੇ ਪੰਦਰਾਂ ਤੇ ਪੰਦਰਾਂ ਰਹਿ ਜੂਗੀ, ਕਿਉਂਕਿ ਇਹ ਵੀ ਲੰਬਾਈ ਦੇ ਹਿਸਾਬ ਨਾਲ ਜਿਹੜੇ ਆਹ ਸਾਈਜ਼ ਦੀ ਲੰਬਾਈ ਦੇ ਹਿਸਾਬ ਨਾਲ ਹੀ ਰੱਖਿਆ ਜਾਂਦਾ ਹੈਗਾ। ਤੇ ਇੱਥੋਂ ਆਪਾਂ ਇਸ ਤਰ੍ਹਾਂ ਗਲਾਈ ਪਾ ਦੇਣੀ ਹੈ ਫਰੰਟ ਸਾਈਡ ਦੀ। ਤੇ ਇਸ ਤਰ੍ਹਾਂ ਹੀ ਆਪਾਂ ਅੰਦਾਜ਼ਾ ਲਾ ਲਈਦਾ, ਵੈਸੇ ਤਾਂ ਇੱਕ ਇੰਚ ਦਾ ਲੱਗ ਜਾਂਦਾ। ਇਹ ਰੋਜ਼ ਦਾ ਕੱਟਣ ਕਰਕੇ ਨਾ ਮੇਜਰਮੈਂਟ ਹੋ ਜਾਂਦਾ ਹੈਗਾ। ਦੇਖੋ ਇੱਕ ਇੰਚ ਹੀ ਆਇਆ, ਪੂਰਾ ਇੱਕ ਇੰਚ ਆਇਆ ਆਪਣਾ। ਜਦੋਂ ਰੋਜ਼ ਦਾ ਕਟਿੰਗ ਕਰਨ ਲੱਗ ਜਾਈਏ ਫਿਰ ਇਸ ਤਰ੍ਹਾਂ ਇਹ ਵੀ ਆਪਾਂ ਸਾਢੇ ਅੱਠ ਤੇ ਕਰਾਂਗੇ, ਕਿਉਂਕਿ ਪੰਦਰਾਂ ਪੰਦਰਾਂ ਇੰਚ ਇਹ ਵੀ ਆਪਣਾ ਹੈਗਾ ਕਮਰ ਤਿਆਰ, ਤੇ ਬਾਕੀ ਇੱਕ ਇੰਚ ਆਪਾਂ ਪਲੇਟਾਂ ਕਰਕੇ ਵੱਧ ਲੈਂਦੇ ਹਾਂ। ਤੇ ਇੱਥੋਂ ਇਹਨਾਂ ਦਾ ਉੱਨੀ ਉੱਨੀ ਕੁ ਇੰਚ ਹੀ ਹੈ, ਸਾਢੇ ਨੌ ਤੇ ਆਪਾਂ ਨਿਸ਼ਾਨ ਲਾ ਦਾਂਗੇ। ਇਹਨਾਂ ਸਾਰਿਆਂ ਨਿਸ਼ਾਨਾਂ ਨੂੰ ਆਪਾਂ ਜਿਹੜਾ ਮਿਲਾ ਦਾਂਗੇ। ਜਿਸ ਦਿਨ ਭਾਰੀ ਨਾਪ ਦਾ ਆਪਾਂ ਕਟਾਈ ਕੀਤੀ ਨਾ, ਉਹ ਆਹ ਵਾਲੀ ਸਾਈਡ ਸਿਲਾਈ ਕਿਵੇਂ ਲਾਉਣੀ ਹੈ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ।
ਸਾਢੇ ਦਸ ਤੇ ਪਲੇਟ ਨੇ ਤੇ ਆਪਾਂ ਗਿਆਰਾਂ ਤੇ ਪਾਵਾਂਗੇ। ਤੇ ਉਹ ਚਾਰ ਪਲੋਈਆਂ ਵਾਲਾ ਨਾ ਕਮੈਂਟ ਆਉਂਦਾ ਆ, ਇਹ ਆਪਾਂ ਸਾਢੇ ਤਿੰਨ ਤੇ ਪਤਲਾ ਜ਼ਿਆਦਾ ਹੋਵੇ ਨਾ ਤੇ ਤਿੰਨ ਤੇ ਵੀ ਪਾ ਸਕਦੇ ਆ, ਜੇ ਭਾਰਾ ਹੋਵੇ ਬੰਦਾ ਤੇ ਫੇਰ ਆਪਾਂ ਚਾਰ ਤੇ ਪਾ ਸਕਦੇ ਆ। ਚਾਰ ਪਲੋਈਆਂ ਵਾਲਾ ਕਮੈਂਟ ਆਉਂਦੇ ਨੇ, ਕੋਈ ਗੱਲ ਨਹੀਂ, ਉਹ ਵੀ ਆਪਾਂ ਤੁਹਾਨੂੰ ਆਪਣੇ ਸੂਟ ਤੇ ਪਾ ਕੇ ਦਿਖਾ ਦਾਂਗੇ, ਕਿਉਂਕਿ ਫਿਰ ਕੋਈ ਵੀ ਨਹੀਂ ਹੁਣ ਅੱਜ ਕੱਲ੍ਹ ਪਾਉਂਦਾ। ਇਹ ਆਪਾਂ ਦੋ ਤਿੰਨ ਨਿਸ਼ਾਨ ਲਾਉਣੇ ਨੇ। ਇਹ ਆਪਾਂ ਧਿਆਨ ਰੱਖਣਾ ਵੀ ਇੱਥੋਂ ਤਿੰਨ ਸਾਢੇ ਤਿੰਨ ਇੰਚ ਦਾ ਫਾਸਲਾ ਤਾਂ ਹੋਣਾ ਹੀ ਚਾਹੀਦਾ। ਇਹ ਜੇ ਜੇ ਤਾਂ ਭਾਰਾ ਬੰਦਾ ਹੋਵੇ, ਭਾਰਾ ਨਾਪੇ ਦਾ ਹੋਵੇ, ਫਿਰ ਤੇ ਇਹ ਵਿਚਾਲੇ ਆ ਜਾਂਦਾ, ਇਹ ਥੋੜਾ ਜਿਹਾ ਆਪਾਂ ਨੂੰ ਤਾਂ ਨੂੰ ਚੱਕ ਕੇ ਲਾਉਣਾ ਪੈਂਦਾ। ਤਿੰਨ ਇੰਚ ਦਾ ਤਾਂ ਜ਼ਰੂਰ ਹੋਵੇ, ਠੀਕ ਹੈ। ਆਹ ਵਾਲਾ ਜਿਹੜਾ ਆਪਾਂ ਇੱਥੋਂ ਸੱਤ ਤੋਂ ਹੀ ਪਾਉਣੇ ਆ, ਇਹ ਵੀ ਇੱਥੇ ਦੋ ਤੋਂ ਹੀ ਆਪਾਂ ਨਿਸ਼ਾਨ ਲਾ ਲੈਣਾ। ਦੋ ਤਿੰਨ ਨਿਸ਼ਾਨ ਲਾ ਕੇ ਇਸ ਤਰ੍ਹਾਂ ਟੇਢਾ ਕਰਕੇ ਤੁਸੀਂ ਲਾ ਲਿਆ ਕਰੋ ਜੀ। ਵੀਡੀਓ ਤਾਂ ਹੈਗੀ ਹੈ ਕਮੀਜ਼ ਦੀ, ਪਰ ਜਿਹੜੇ ਨਵੇਂ ਆਉਂਦੇ ਨੇ ਨਾ ਆਪਣੇ ਸਬਸਕ੍ਰਾਈਬਰ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਫਿਰ ਉਹ ਪਿੱਛੇ ਜਾ ਕੇ ਨਹੀਂ ਵੇਖਦੇ, ਉਹ ਕਹਿ ਦਿੰਦੇ ਨੇ ਨਵੀਂ ਪਾ ਦਿਓ ਤੁਸੀਂ। ਫਾਲਤੂ ਦਾ ਕੱਪੜਾ ਆਪਾਂ ਲਾ ਲੈਂਦੇ, ਕਿਉਂਕਿ ਇਹ ਆਪਾਂ ਬਾਰਡਰ ਕਰਕੇ ਨਾ ਇਸ ਤਰ੍ਹਾਂ ਆਪਾਂ ਨੂੰ ਲੈਣਾ ਪਿਆ, ਕਿਉਂਕਿ ਇਹ ਜ਼ਿਆਦਾ ਪਤਲਾ। ਫਿਰ ਜੇ ਆਪਾਂ ਇੱਕ ਸਾਈਡ ਤੋਂ ਲੈਂਦੇ ਸੀ, ਫਿਰ ਆ ਡੱਬੇ ਜਿਹੜੇ ਇੱਕ ਪਾਸੇ ਆ ਜਾਂਦੇ ਸੀਗੇ। ਹੁਣ ਆਪਾਂ ਦੋ ਪੱਲੇ ਚੱਕ ਕੇ ਕਮੀਜ਼ ਦੀ ਜਿਹੜੀ ਕਟਿੰਗ ਫਰੰਟ ਸਾਈਡ ਦੀ ਇਹ ਕਰ ਦਿੰਦੇ ਹਾਂ। ਇਹਨੂੰ ਆਪਾਂ ਇੱਧਰਲੇ ਪਾਸੇ ਠੱਪ ਕੇ ਇਦਾਂ ਦੇ ਜਿਹੜੇ ਬਾਰਡਰ ਵਾਲੇ ਆਉਂਦੇ ਨੇ, ਇਹਨਾਂ ਦਾ ਬੜਾ ਹੀ ਧਿਆਨ ਰੱਖਣਾ ਪੈਂਦਾ ਵੀ ਸਾਈਡਾਂ ਵਾਲੇ ਫੁੱਲ ਤਾਂ ਇੱਧਰ ਉੱਧਰ ਹੋ ਹੀ ਜਾਂਦੇ ਨੇ, ਕਿਉਂ ਜਿਹੜੇ ਜਿੱਦਾਂ ਹੁਣ ਇੱਥੇ ਸੀਗਾ ਫੁੱਲ ਜਿਹਾ, ਇਹ ਤਾਂ ਫਿਰ ਹੋ ਹੀ ਜਾਣੇ ਨੇ ਜਦੋਂ ਆ। ਇਹਨਾਂ ਦਾ ਆਪਾਂ ਵਿਚਲੇ ਉਹਦਾ ਧਿਆਨ ਰੱਖਣਾ ਹੁੰਦਾ ਵੀ ਕਿਤੇ ਉਹ ਗਲਤ ਨਾ ਹੋ ਜਾਣ। ਇਧਰਲੇ ਪਾਸੇ ਫਿੱਕੇ ਫਿੱਕੇ ਨਿਸ਼ਾਨ ਆ ਦੇਖੋ ਆ ਗਏ ਨੇ, ਆ ਦੇਖੋ, ਆਪਾਂ ਨੂੰ ਲਾਉਣ ਦੀ ਲੋੜ ਨਹੀਂ, ਕਿਉਂਕਿ ਇਹਨੂੰ ਆਪਾਂ ਇਸ ਤਰ੍ਹਾਂ ਹੀ ਜੋੜ ਕੇ ਰੱਖ ਦੇਣਾ, ਇਹ ਇਦਾਂ ਹੀ ਰਹਿਣਗੇ, ਖਰਾਬ ਨਹੀਂ ਹੁੰਦੇ। ਬੈਕ ਸਾਈਡ ਆ ਜਿਹੜਾ, ਇਹਦਾ ਵੀ ਆਪਾਂ ਗਿਆਰਾਂ ਲਵਾਂਗੇ, ਕਿਉਂਕਿ ਸਾਢੇ ਦਸ ਤੇ ਤਿਆਰ ਆਉਣਗੇ।
ਸੱਤ ਇੰਚ ਦੇ ਆਪਣੇ ਪਲੇਟ ਨੇ। ਇਹਨਾਂ ਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਕਰਨਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਗਲੇ ਦਾ, ਕਿਉਂਕਿ ਇਹ ਵੀ ਬਹੁਤ ਵੀਕ ਨੇ, ਯਾਨੀ ਕਿ ਪਤਲੇ ਵੀ ਨਹੀਂ, ਵੀਕ ਹੀ ਆ ਜ਼ਿਆਦੇ। ਇਸ ਕਰਕੇ ਜਿਹੜਾ ਗਲਾ ਆ ਆਪਾਂ ਦੋ ਇੰਚ ਦਾ ਹੀ ਲੈਣਾ। ਪੰਜ ਇੰਚ ਰੱਖਾਂਗੇ ਆਪਾਂ, ਸਾਢੇ ਚਾਰ ਰਹਿ ਜਾਊਗਾ। ਤੁਸੀਂ ਬਾਕਸ ਬਣਾ ਕੇ ਵੀ ਗੋਲਾਈ ਦੇ ਸਕਦੇ ਹੋ, ਤੇ ਇਸ ਤਰ੍ਹਾਂ ਅੰਦਾਜ਼ੇ ਨਾਲ ਵੀ ਨਾ ਬਹੁਤ ਵਧੀਆ ਆ ਜਾਂਦੀ ਹੈ। ਜੇ ਤੁਸੀਂ ਮਿਣਨਾ ਤਾਂ ਮਿਣ ਵੀ ਸਕਦੇ ਹੋ। ਇਸ ਤਰ੍ਹਾਂ ਆ ਜਾਊਗਾ। ਥੋੜਾ ਜਿਹਾ ਜਦੋਂ ਲੀਰ ਲੱਗੀ ਨਾ, ਉਦੋਂ ਹੋਰ ਖੁੱਲ ਜਾਊਗਾ। ਤੇ ਆਪਾਂ ਜਿਹੜੇ ਬਾਜੂ ਕੱਟੇ ਨੇ ਨਾ, ਇਹ ਆਪਾਂ ਕਿਉਂਕਿ ਘੇਰਾ ਛੋਟਾ ਸੀਗਾ ਤੇ ਇਹਨਾਂ ਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ ਸੀਗਾ ਵੀ ਆਹ ਜਿਹੜਾ ਫੁੱਲ ਹੈ ਵਿਚਾਲੇ ਨਹੀਂ ਗਾ, ਸਾਈਡ ਤੇ ਹੈ, ਤੇ ਇਸ ਕਰਕੇ ਆਪਾਂ ਇਹਦੇ ਬਾਹਾਂ ਵੀ ਪਤਲੀਆਂ ਹੀ ਲੱਗਣੀਆਂ ਨੇ, ਇੰਨੀਆਂ ਜ਼ਿਆਦੀਆਂ ਨਹੀਂ। ਫਿਰ ਮੈਂ ਆਹ ਜਿਹੜਾ ਕੱਪੜਾ ਬਚਦਾ ਸੀ ਨਾ, ਆਹ ਵਾਲਾ ਕਮੀਜ਼ ਦੇ ਨਾਲ ਇੰਨਾ ਕੱਪੜਾ ਫਾਲਤੂ ਸੀਗਾ, ਤੇ ਫਿਰ ਮੈਂ ਕਿਹਾ ਇਹਨਾਂ ਜੋੜ ਵੀ ਪੈਣਾ ਹੀ ਆ, ਤੇ ਇਹ ਆਪਾਂ ਇੱਦਾਂ ਹੀ ਕੱਟ ਲਿਆ, ਠੀਕ ਹੈ। ਨਾਲ ਜਿੰਨਾ ਵੀ ਜੋੜ ਪਿਆ ਆਪਾਂ ਜੋੜ ਪਾਵਾਂਗੇ, ਕਿਉਂਕਿ ਇਹਨਾਂ ਬਾਹਾਂ ਦੇ ਵਿੱਚ ਜੋੜ ਪੈਂਦਾ ਹੀ ਪੈਂਦਾ। ਉੱਪਰੋਂ ਜੇ ਤਾਂ ਆਪਣਾ ਪੂਰਾ ਆ ਗਿਆ, ਆਪਾਂ ਦੇਖਾਂਗੇ ਮਿਣ ਕੇ, ਜੇ ਪੂਰਾ ਆ ਗਿਆ ਆਪਣੀ ਬਾਜੂ ਨਾਲ, ਇਹ ਅੱਠ ਸਵਾ ਅੱਠ ਕੱਪੜਾ ਥੋੜਾ ਜਿਹਾ ਪਊਗਾ। ਬੈਕ ਸਾਈਡ ਤੇ ਆਪਾਂ ਪਾਵਾਂਗੇ, ਫਰੰਟ ਆਪਾਂ ਐਵੇਂ ਰਹਿਣ ਦਾਂਗੇ। ਤੇ ਬਾਜੂ ਦੀ ਕਟਿੰਗ ਵੀ ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਸਤਿ ਸ਼੍ਰੀ ਅਕਾਲ ਜੀ।